ਬਾਈ ਬਣੇ ਲਾਈਵ ਨੂੰ ਸ਼ੇਅਰ ਕਰ ਦਿਓ ਯਾਰ ਅੱਗੇ ਅੱਗੇ, ਕਿਸੇ ਦੀ ਜਾਨ ਬਚ ਜੇ ਬਾਈ। ਆਹ ਬੱਸ ਡਿੱਗ ਗਈ ਨਾਲੇ 'ਚ ਵੀਰੇ, ਜੌਨਸ ਵਾਲੇ ਤੇ ਕੋਟ ਸਮੀਰ ਦੇ ਸੰਨ 'ਚ ਜਿਹੜਾ ਨਾਲਾ ਬਈ, ਡਰੇਨ ਆਪਣਾ। ਆਹ ਦੇਖੋ ਬੱਸ ਡਿੱਗ ਗਈ ਵੀਰੇ।
ਇਹ ਸਾਈਡ ਤੇ ਕਰਾਓ ਗੱਡੀ ਦੂਜੀ।
ਜਿੰਨਾ ਹੋਦਾ ਭਰਾਵਾ, ਇਹ ਭਰਾ ਕੱਢੀ ਜਾਂਦੇ ਆ। ਬੱਸ ਕਿਹੜੀ ਆ ਇਹ? ਬਠਿੰਡਾ NGK ਬੱਸ ਆ ਵੀਰੇ, ਤਲਵੰਡੀ ਤੋਂ ਆਉਂਦੀ ਸੀ ਨਾ ਮਿਲਾ
NGK। ਹਾਂ, ਤਲਵੰਡੀ ਤੋਂ।
ਬਾਈ ਤਲਵੰਡੀ ਤੋਂ ਆਉਂਦੀ ਸੀ, ਟਾਈਮ ਹੋ ਗਿਆ 2:20, 2 ਵਜੇ ਡਿੱਗੀ ਆ ਭਰਾਵੋ। ਕਿੰਨਿਆਂ ਦੇ ਕੋਈ ਸਵਾਰੀਆਂ ਤਲਵੰਡੀ ਤੋਂ ਚੜ੍ਹੀਆਂ ਵੀਰੇ, ਵੱਧ ਤੋਂ ਵੱਧ ਆ ਜਾਓ ਇੱਥੇ।
ਜੌਨ ਸਿੰਘ ਵਾਲੇ ਸੂਏ ਕੋਲੇ।
ਹਾਂ, ਜੌਨ ਸਿੰਘ ਵਾਲੇ ਨਾਲੇ 'ਚ ਹੀ ਡਿੱਗੀ ਆ, ਆ ਡਰੇਨ 'ਚ ਡਿੱਗ ਗਈ ਬਈ ਬੱਸ। ਅੱਗੇ ਸ਼ੇਅਰ ਕਰ ਦੋ, ਕਿਸੇ ਦੀ ਜਾਨ ਬਚ ਜੇ। ਹੁਣ ਤਾਂ ਕਰੇਨਾ ਮਹਿਕਮਾ ਬਹੁਤ ਆ ਗਿਆ ਬਈ।
ਬੰਦੇ ਹੈਗੇ ਵਿੱਚ?
ਹੋਰ ਯਾਰ, ਬੰਦੇ ਬਹੁਤ ਆ, ਰੱਸੇ ਟੁੱਟੀ ਜਾਂਦੇ ਆ ਉਹ ਛੋਡੀ ਓਏ।
ਬੰਦੇ ਮਰੇ ਹੈਗੇ ਵਿੱਚ?
ਮਰ ਗਏ, ਜਵਾਕ ਸੀ ਪਰਲੇ ਪਾਸੇ ਹੀ ਥੱਲੇ ਯਾਰ, ਪਰਲੇ ਪਾਸੇ ਵਾਲੇ ਵਾਲੇ ਹੋ ਗਏ। ਆਹ ਦੇਖੋ ਬਾਈ ਓਏ।
ਛੋਟੇ ਮਾਰੀ ਗਏ ਛੋਟੇ। ਚਾਰ ਪੰਜ ਤਾਂ ਹੀ ਵੇਖ ਕੇ ਆਇਆ।
ਨਿੱਕੇ ਨਿੱਕੇ ਜਵਾਕ ਵਿੱਚ ਵਾਹਵਾ ਮਰ ਗਏ ਬਈ ਯਾਰ। ਬਾਈ ਤਲਵੰਡੀ ਤੋਂ ਬੱਸ ਆਉਂਦੀ ਸੀ, ਤਲਵੰਡੀ ਤੋਂ।
ਤਲਵੰਡੀ ਤੋਂ ਆਉਂਦੀ।
ਤਲਵੰਡੀ ਤੋਂ ਤੁਰੀ ਆ।
ਉਧਰੋਂ ਆਏ ਯਾਰ।
ਉਧਰੋਂ ਆਈ ਆ ਇਹਨੂੰ। ਤਲਵੰਡੀ ਤੋਂ ਬਠਿੰਡੇ ਨੂੰ ਜਾਂਦੀ ਸੀ ਬਈ। ਆਹ ਦੇਖ ਲਓ, ਬੱਸ ਨਾਲੇ ਦੇ ਵਿੱਚ ਡਿੱਗ ਗਈ ਆਪਣੇ ਜੌਨਸ ਵਾਲੇ ਤੇ ਕੋਟ ਸ਼ਮੀਰ ਦੇ।
ਇਹ ਕੋਈ ਤਲਵੰਡੀ ਸਾਬੋ ਤੋਂ ਸਵਾਰੀ ਚੜ੍ਹੀ ਆ ਬਾਈ।
ਹਾਂ ਹਾਂ ਬਾਈ, ਕਿਸੇ ਵੀ ਜੇ ਕੋਈ ਕਿਸੇ ਦਾ ਆਪਦਾ ਰਿਸ਼ਤੇਦਾਰ ਕੋਈ ਵੀ, ਮਾਂ ਪਿਓ ਕੋਈ ਵੀ ਆਇਆ ਵੀਰੇ ਤਲਵੰਡੀ ਤੋਂ, ਜੇ ਹੁਣੇ ਚੜ੍ਹਿਆ, 2 ਵਜੇ ਡਿੱਗੀ ਆ ਬੱਸ ਵੀਰੇ ਚ।
ਹਾਂ, ਪੜਤਾਲ ਕਰੋ ਆਪਦੀ ਆਪਦੀ ਆ ਕੇ ਬੱਚਿਆਂ ਦੀ ਜਾਂ
ਆਪਦੇ ਬੱਚਿਆਂ ਦੀ, ਘਰ ਦੇ ਮੈਂਬਰਾਂ ਦੀ ਪੜਤਾਲ ਕਰੋ ਭਰਾਵੋ। ਇੱਥੇ ਬਹੁਤ ਜਾਮ ਲੱਗ ਗਿਆ ਸੜਕ ਤੇ, ਘੱਟੋ ਘੱਟ ਹਜ਼ਾਰਾਂ ਦੀ ਗਿਣਤੀ 'ਚ ਬੰਦੇ ਖੜੇ ਆ, ਕਰੇਨਾਂ ਨਾਲ ਲੱਗੇ ਪਏ ਆ ਲੋਕ। ਆਹ ਦੇਖ ਲਓ ਬਾਈ, ਡਰੇਨ 'ਚ ਡਿੱਗ ਗਈ ਯਾਰ ਬੱਸ।
ਉਧਰੋਂ ਆ ਗਿਆ ਨਾ, ਉਧਰੋਂ ਆ ਗਿਆ, ਕਹਿੰਦੇ ਇੱਧਰ ਆ ਗਿਆ। ਹੈਂ?
ਭੈਣ ਓਏ।
ਬੱਚੇ ਹੈਗੇ ਆ ਬਾਈ ਥੱਲੇ, ਸਵਾਰੀਆਂ ਬੱਚੇ ਹੈਗੇ ਵਿੱਚ।
ਹੁਣ ਲਦਰੀ ਲਦਰੀ ਮਰ ਗਿਆ ਹੁਣ ਬੱਚਾ।
ਹੋਰ ਉਧਰਲੇ ਜਿਹੜੇ ਪਰਲੇ ਪਾਸੇ ਖੱਬੇ ਪਾਸੇ ਬੈਠੇ ਉਹ ਤਾਂ ਸਾਰੇ ਹੋ ਗਏ ਵਿਚਾਰੇ।
ਕੋਈ ਡਿੱਗਦੀ ਹੈ ਕਿਹੜਾ ਬੰਦਾ ਦੇਦਾ ਹੈਗਾ ਕਿੱਥੇ ਪੈ ਟਿਕਦਾ।
ਪਾਣੀ ਇੱਥੇ ਬਾਹਲਾ ਠੰਡਾ ਪਾਣੀ।
ਬਾਈ ਇੱਕ ਪਤਾ ਕੀ
ਬਾਈ ਬਣੇ ਅੱਗੇ ਸ਼ੇਅਰ ਕਰ ਦਿਓ ਯਾਰ, ਕਿਸੇ ਦੀ ਜਾਨ ਬਚ ਜੇ ਬਾਈ ਯਾਰ। ਮੀਂਹ ਪਈ ਜਾਂਦਾ ਇੱਕ ਤਾਂ ਉੱਤੋਂ ਵੀਰੇ।
ਪਿੰਡ ਕੋਲੇ ਨਾਲੇ ਕਿਤੇ ਗੰਦੇ ਨਾਲੇ ਚ ਉੱਥੇ ਡਿੱਗ ਪਈ।
ਆਹ ਦੇਖੋ ਵੀਰੇ।
ਹਾਂ ਵੀ ਜਿਹਦਾ ਕੋਈ ਹੈ ਕੋਈ ਭੈਣ ਭਾਈ ਆ ਕੇ ਪਛਾਣ ਸਕਦੇ ਆ। NGK ਬੱਸ ਹੈ, 2 ਵਜੇ ਡਿੱਗੀ ਇੱਥੇ।
ਓ ਬਾਈ ਇੰਗਲੈਂਡ ਦੇ ਭਾਰ ਨਾ ਦਿਓ, ਇੰਗਲੈਂਡ ਦੇ।
ਓਏ ਇੰਗਲੈਂਡ ਤੋਂ ਵੀ ਨਾ ਇੱਧਰ ਨੂੰ ਕਿਤੇ ਸਾਰੇ ਬਾਈ ਜੱਬ ਵੱਜੋ ਕਿਤੇ। ਜਾਮ ਲੱਗਿਆ ਪਿਆ ਯਾਰ, ਲੋਕਾਂ ਨੂੰ ਟੱਪਣ ਦੀ ਹੋਈ ਪਈ, ਇੱਥੇ ਬੰਦੇ ਮਰੀ ਜਾਂਦੇ ਆ ਪਤੰਦਰੋ। ਟੱਪ ਜਾਓ, ਘੰਟਾ ਲੇਟ ਟੱਪ ਜਾਓ, ਦੱਸ ਕੀ ਹੋ ਜੂ ਇੱਥੇ ਤਾਂ।
ਹਾਂ, ਜਿਹੜੇ ਇਹਦੀ ਡਿੱਗੀ ਜਾਂਦੇ ਥੱਲੇ ਵਾਲੇ ਥੱਲੇ ਰਹਿ ਜਾਣਾ ਉਹ।
ਬਾਈ ਤਲਵੰਡੀ ਤੋਂ ਬੱਸ ਤੁਰੀ ਸੀ, NGK ਬੱਸ ਆ, ਬਠਿੰਡੇ ਨੂੰ ਜਾਂਦੀ ਸੀ। ਜੌਨਸ ਵਾਲੇ ਤੇ ਕੋਟ ਸ਼ਮੀਰ ਦੇ ਜਿਹੜਾ ਰਾਹ 'ਚ ਆਪਣੇ ਗੰਦਾ ਨਾਲਾ ਡਰੇਨ ਆਉਂਦਾ ਵੀਰੇ, ਉਹਦੇ 'ਚ ਬੱਸ ਉਲਟੀ ਆ। ਹਾਂ, ਸੇਮ ਨਾਲਾ ਸਾਡਾ ਬਈ, ਸਾਡੇ ਪਿੰਡ ਵਿਧੀ ਟੱਪਦਾ ਗੰਦਾ ਨਾਲੇ ਕਹਿੰਦੇ ਸੇਮ ਨਾਲਾ ਇਹ। ਹਾਂ, ਉਹਦੇ 'ਚ ਬੱਸ ਵੀਰੇ ਡਿੱਗੀ ਆ। ਜੇ 2 ਵਜੇ ਤੁਹਾਡਾ ਕੋਈ ਰਿਸ਼ਤੇਦਾਰ, ਮਾਂ ਪਿਓ, ਭੈਣ ਭਰਾ ਕੋਈ ਵੀ ਵੀਰੇ ਬੱਸ 'ਚ ਚੜਿਆ, ਆਪਦੀ ਪੜਤਾਲ ਕਰ ਲਓ ਵੀਰੇ। ਆਹ ਦੇਖੋ ਬਈ ਯਾਰ। ਕੁਛ ਮੌਤਾਂ ਵੀ ਹੋ ਗਈਆਂ ਬਾਈ, ਵਿਚਾਰੇ ਜਿਹੜੇ ਖੱਬੇ ਪਾਸੇ ਬੈਠੇ ਸੀ ਬੰਦੇ, ਉਹ ਪਾਣੀ 'ਚ ਹੀ ਡੁੱਬ ਗਏ ਉਧਰਲੇ ਪਾਸਿਓਂ। ਸੱਜੇ ਪਾਸੇ ਕੁਛ ਬੰਦੇ ਬਚਾਏ ਵੀ ਉਹਨਾਂ ਨੇ। ਕ੍ਰੇਨ ਲੱਗੀ ਪਈ ਆ ਖਿੱਚਣ। ਆ ਬਾਈ ਐਂਗਲ ਤੇ ਵੀ ਭਾਰ ਨਾ ਦਿਓ, ਕਈ ਵਾਰੀ ਇਹ ਵੀ ਵਿੰਗੀ ਹੋ ਜੇ ਬੰਦਾ ਭਾਰ ਨਾ, ਤੁਸੀਂ ਵੀ ਸਾਰੇ ਡਿੱਗ ਜਾਓਗੇ ਤੇ ਇੱਧਰ। ਆਹ ਦੇਖੋ ਬਾਈ ਯਾਰ। ਹੈਂ, ਹਾਈਡਰਾ ਵੀ ਆਉਂਦਾ, ਰੱਸੇ ਬਈ ਟੁੱਟ ਜਾਂਦੇ ਯਾਰ, ਵਜਨ ਕਿਹੜਾ ਥੋੜਾ ਯਾਰ। ਹੁਣ ਮੌਕੇ ਤੇ ਕਿਹਦਾ ਹਨਾ। ਹੁਣ ਵਿਚਾਰੇ ਲੱਗਣ ਵਾਲੇ ਲੱਗੇ ਵੀ ਪਏ ਨਾਲ, ਹੁਣ ਸਾਰੇ ਬੰਦੇ ਤਾਂ ਉਹਨਾਂ ਹੀ ਜਾ ਕੇ ਹੈਲਪ ਵੀ ਨਹੀਂ ਬਈ, ਵਿੱਚ ਵੀ ਨਹੀਂ ਵੜ ਸਕਦੇ ਹਨਾ।
ਬੰਦੇ ਮਰ ਗਏ।
ਬੰਦੇ ਪਰਲੇ ਪਾਸੇ ਜਿਹੜੇ ਬੈਠੇ ਉਹ ਤਾਂ ਯਾਰ ਬਹੁਤ ਨੱਪੇ ਗਏ ਪਾਣੀ।
ਸੱਤ ਅੱਠ ਜਵਾਕਾਂ ਦੇ ਬੰਦੇ ਵਿੱਚ ਪਏ ਨੇ, ਡੁੱਬ ਗਏ। ਨਿਕਲੇ ਤਾਂ ਜਿਹੜੇ ਉੱਤੇ ਉੱਤੇ ਨਿਕਲ ਗਏ।
ਹਾਏ ਓ ਰੱਬਾ।
15-20 ਤਾਂ ਹੋ ਗਈ।
ਬਾਬਾ ਜਵਾਕ ਜਵੂਕ ਜਿਹੜੇ ਪਰਲੇ ਪਾਸੇ ਬੈਠੇ ਸੀ, ਉਹ ਤਾਂ ਬਾਬਾ ਮਰ ਗਏ ਯਾਰ।
ਇਹ ਤਾਂ ਦੱਸਣਗੇ ਹੁਣ।
ਜਿਹੜੇ ਉਹ ਪਰੇ ਫਾਇਦਾ ਵਿੱਚ ਕੀ ਪਤਾ, ਉਹ ਕਿਹੜਾ ਵਿੱਚ ਵੜ ਕੇ ਕੱਢੀ ਜਾਂਦੇ ਜਵਾਕ ਤਾਂ ਹਜੇ ਉਧਰ ਵਿੱਚ ਕੌਣ ਵੜਦਾ ਬਈ।
ਬਈ ਤੇਜ਼ ਭਜਾਉਂਦੇ ਹੀ ਬਾਈ।
ਬਾ ਯਾਰ ਕਿਸਮਤ ਲਾ ਤੇਜ਼, ਜਦੋਂ ਐਡੇ ਉੱਚੋਂ ਡਿੱਗ ਕੇ ਬੱਸ ਵੀਰੇ, ਘੱਟੋ ਘੱਟ ਬਈ 20-30 ਫੁੱਟ ਥੱਲੇ ਡਿੱਗੀ ਆ ਬੱਸ, ਡਰੇਨ ਉੱਚਾ ਬਹੁਤ ਆ ਪੁਲ ਵੀਰੇ ਪਾਣੀ 'ਚ।
ਬਈ ਯਾਰ ਹੌਲੀ ਨਹੀਂ ਕਰਦੇ ਗੇ, ਇੱਥੇ ਆ ਕੇ ਤਾਂ ਗਏ ਇਹ ਬੱਸਾਂ।
ਇੱਕ ਪੁਲ ਵੀ ਥੋੜਾ ਜਿਹਾ ਤੰਗ ਆ ਤੇ ਬਸ ਕੁਦਰਤੀ ਕੁਛ ਵੀ ਲਾ ਲਓ ਵੀਰੇ, ਹੌਲੀ ਤੇਜ਼ ਆਪਾਂ ਹਨਾ, ਕਿਸੇ ਦਾ ਊਂ ਜੀ ਨਹੀਂ ਕਰਦਾ ਹੁੰਦਾ, ਡਰਾਈਵਰ ਦਾ ਜੀ ਕਰਦਾ ਵੀਰੇ ਵਿੱਚ ਡਿੱਗੂਗਾ ਯਾਰ ਹਨਾ। ਹਾਂ, ਆਪਦੇ ਹਰੇਕ ਨੂੰ ਵੀਰੇ ਜਾਨ ਪਿਆਰੀ ਹੈ ਤਾਂ ਆਪਾਂ ਐ ਨਹੀਂ ਕਹਿ ਸਕਦੇ ਕੋਈ ਡਰਾਈਵਰ ਐ, ਉਹਦਾ ਜੀ ਕਰਦਾ ਵੀਰੇ ਇਹਨਾਂ ਨੂੰ ਆਪਦਾ। ਹਾਂ, ਇਹ ਤਾਂ ਬਸ ਤੁਸੀਂ ਕਹਿ ਨਹੀਂ ਸਕਦੇ ਕਿਸੇ ਨੂੰ ਕੁਛ, ਕਿਸਮਤ ਚ ਆ ਜੋ ਵਿਚਾਰਿਆਂ ਦੇ ਹਨਾ।
ਲੱਗਦਾ ਯਾਰ ਬਾਈ। ਅੱਗੇ ਵੀ ਰੋਜ਼ ਤੁਰਦੀ ਹੈ ਬੱਸ ਇਹੀ ਰੂਟ ਤੇ।
ਹਾਂ ਬਾਈ ਜੀ, 2 ਵਜੇ ਬੱਸ ਤਲਵੰਡੀ ਤੋਂ ਚੱਲੀ ਆ।
2 ਵੱਜ ਕੇ 5-10 ਮਿੰਟਾਂ ਤੇ ਬੱਸ ਤੁਰੀ ਸੀ ਉੱਥੋਂ। ਤੇ ਆਪਣੇ ਅਗੇ ਜੀਵਨ ਸਿੰਘ ਵਾਲਾ ਵੀਰੇ, ਜਦੋਂ ਡਰੇਨ ਆਉਂਦਾਗਾ ਕੋਟ ਸ਼ਮੀਰ ਤੇ ਜੀਵਨ ਸਿੰਘ ਵਾਲੇ ਦੇ ਵਿਚਾਲੇ, ਉੱਥੇ ਆ ਕੇ ਬੱਸ ਇੱਕਦਮ ਵਿੱਚ ਡਿੱਗ ਗਈ ਵੀਰੇ।
ਭਰੀ ਫੁੱਲ ਸੀਗੀ।
ਭਰੀ ਸੀ ਸਵਾਰੀਆਂ ਦੀ ਫੁੱਲ ਵੀਰੇ। ਹੋਰ ਬਾਈ ਬਣੇ ਯਾਰ, ਅੱਗੇ ਸ਼ੇਅਰ ਕਰ ਦਿਓ ਕਿਸੇ ਭਰਾ ਦੀ, ਕਿਸੇ ਦਾ ਮਾਂ ਪਿਓ, ਕਿਸੇ ਦਾ ਭੈਣ ਭਾਈ ਹਨਾ, ਜਿਹੜਾ ਬਾਈ ਤਲਵੰਡੀ ਸਾਬੋ ਦਮਦਮਾ ਸਾਹਿਬ ਤੋਂ ਕਈ ਵਾਰੀ ਬਠਿੰਡੇ ਨੂੰ ਜਾਂ ਰਾਹ 'ਚ ਭਾਗੀ ਬਦਰ ਜਾਂ ਆਪਣਾ ਕੋਟ ਸ਼ਮੀਰ ਇੱਧਰ ਨੂੰ ਕਿਸੇ ਨੇ ਜਾਣਾ ਸੀ ਜਾਂ ਉਹਨਾਂ ਦਾ ਕੋਈ।
ਸੜਕ ਦਾ ਵੀ ਪਾ ਦੇ ਯਾਰ।
ਹਾਂ, ਹੁਣ ਵੀਰੇ ਬਾਕੀ ਇਹ ਰੋਡ ਵੀ ਬੰਦ ਆ ਹੁਣ ਬਿਲਕੁਲ ਬਾਈ, ਇੱਧਰ ਨੂੰ ਹਜੇ ਤਾਂ।
ਜਿਉਂ ਸੈਲ ਤਾਂ ਇਹਨੂੰ।
ਹਾਂ।
ਤਲਵੰਡੀ ਰੋਡ ਬੰਦ ਹੀ ਆ ਬਸ।
ਤਲਵੰਡੀ ਰੋਡ ਹਾਂ ਬੰਦ ਆ ਵੀਰੇ, ਜਿਹੜਾ ਮੰਨ ਕੇ ਤਲਵੰਡੀ ਤੋਂ ਆਪਣੇ ਬਠਿੰਡੇ ਨੂੰ ਇਹ ਰੋਡ ਹਜੇ ਤਾਂ ਫਿਲਹਾਲ ਬੰਦ ਆ ਬਾਈ, ਐ ਨਹੀਂ ਪਤਾ 2-4 ਘੰਟੇ ਕਿੰਨਾ ਹੀ ਬੰਦ ਰਹੂ, ਹਜੇ ਬੰਦ ਆ। ਆਵੇ ਇੱਥੇ ਘੱਟੋ ਘੱਟ ਹੁਣ ਹਜ਼ਾਰਾਂ ਦੀ ਗਿਣਤੀ ਦਾ ਇੱਥੇ ਕਤਾਰਾਂ ਐ ਲੱਗੀਆਂ ਪਈਆਂ ਲੰਮੀਆਂ।
ਤਲਵੰਡੀ ਤੋਂ ਕੋਟ ਸ਼ਮੀਰ ਬੰਦ ਗਏ।
ਤੇ ਵਿੱਚੋਂ ਸਵਾਰੀਆਂ ਸਵੂਰੀਆਂ ਕੱਢੀਆਂ ਮਾੜਾ ਮੋਟਾ ਕਿ ਯਾਰ ਇਹ ਤਾਂ ਉਹੀ ਨਹੀਂ ਪਤਾ ਹੀ ਨਹੀਂ।
ਕੱਢੇ ਆ 15 ਨੇ ਕੱਢਤੇ।
ਹੈਂ? ਕੱਢਤੇ?
20 22 ਨੇ ਕੱਢਤੇ।
ਕੱਢਤੇ। ਉਧਰਲੇ ਪਾਸੇ ਵਾਲੇ ਨਹੀਂ ਮੰਨ ਕੇ ਹੋ ਹੋਇਆ ਨਾ।
ਇਧਰਲੇ ਪਾਸੇ ਹੁਣ ਕੱਢਣਗੇ। ਜਿਹੜੇ ਬੱਚੇ ਆ ਨਾ ਬਾਹਲੇ ਛੋਟੇ, ਉਹ ਮਰੇ ਦੱਸਦੇ ਵਿੱਚ ਬਾਹਲੇ ਡੁੱਬ ਕੇ।
ਹਾਂ।
ਉਹਨਾਂ ਦੇ ਮੂੰਹ 'ਚ ਪਾਣੀ ਪੈ ਗਿਆ ਵਿਚਾਰਿਆਂ ਦੇ।
ਪਾਣੀ ਦਾ ਬਾਈ
ਮੂਧੇ ਜਦੋਂ ਮੈਂ ਮੂਧੇ ਪਾਏ ਪਏ ਸੀ, ਉਹ ਪਾਣੀ ਕੱਢੀ ਜਾਂਦੇ ਉਹਨਾਂ ਮੂੰਹ ਤੋਂ।
ਅੱਛਾ।
ਹਾਂ, ਮੂਧੇ ਪਾਏ ਪਏ ਉੱਤੇ। ਉਹ ਤਾਂ ਲੈ ਗਏ ਹਸਪਤਾਲ।
ਤੁਸੀਂ ਬਾਈ ਕਿੱਧਰ ਨੂੰ ਆਏ ਤਾਂ ਬਠਿੰਡੇ ਨੂੰ ਜਾਂਦੇ ਸੀ?
ਅਸੀਂ ਇੱਧਰ ਨੂੰ ਆਉਂਦੇ ਪਏ ਬਠਿੰਡੇ ਇੱਧਰ।
ਅੱਛਾ ਅੱਛਾ, ਠੀਕ ਆ, ਠੀਕ ਆ।
ਜਿਹੜੇ 7 ਲੱਖ ਉਹ ਨਹੀਂ ਤਾਂ ਜਿਹੜਾ ਬੰਦਾ ਸਹੀ ਆ ਉਹ ਤਾਂ।
ਇੱਕ ਕੁੜੀ ਦੀ ਵਿਚਾਰੀ ਦੀ 20-22 ਸਾਲ ਦੀ ਕੁੜੀ ਇੱਥੇ ਕੱਲ੍ਹ ਹੀ ਪਾਣੀ ਪਈ ਸੀ।
ਅੱਛਾ ਯਾਰ।
ਐ ਹੋਈ ਪਈ।
ਭੈਣ ਦੀ ਰੱਬਾ ਓਏ।
ਜਿਹੜਾ ਬੰਦਾ 7 ਲੱਖ ਹੀ ਬੇਹੋਸ਼ ਹੋ ਗਿਆ।
ਵਾਕਈ ਬਾਈ ਦਸੰਬਰ ਦੇ ਵਿਛੜੇ, ਉਧਰੋਂ ਤਾਂ ਜਿਵੇਂ ਸਾਹਿਬਜ਼ਾਦੇ ਵਿਛੜ ਗਏ, ਮਾਤਾ ਗੁਜਰੀ, ਤੇ ਅੱਜ ਜਿਹੜੇ ਇੱਥੇ ਪਰਿਵਾਰ ਵਿਛੜ ਗਏ, ਨਹੀਂ ਮੇਲ ਹੁੰਦੇ ਓਏ ਰੱਬਾ ਦਸੰਬਰ ਦੇ ਵਿਛੜਿਆਂ ਦੇ।
ਮਿੰਟੋ ਮਿੰਟ ਹੀ ਆ ਜਾਂਦੇ ਹੈਗੇ।
ਆਹ ਦੇਖ ਬਾਈ, ਬੱਸ ਦਿਖਾਣਾ ਤੁਹਾਨੂੰ ਜ਼ੂਮ ਕਰਕੇ। ਆਹ ਸਾਰੇ ਭਰਾ ਜਿਹੜੇ ਲੱਗੇ ਪਏ ਆ ਵਿਚਾਰੇ, ਕੋਈ ਰੱਸੇ ਕਸੀ ਜਾਂਦਾ ਕੋਈ। ਜਿਹੜੀ ਆ ਟੇਢੀ ਹੋ ਕੇ ਨਾ ਵੀਰੇ ਇਧਰਲੇ ਪਾਸੇ ਜਿਹੜੇ ਥੱਲੇ ਆ ਗਏ ਨਾ ਪਾਣੀ ਨਾਲ, ਉਹਨਾਂ ਦਾ ਨੁਕਸਾਨ ਵਾਹਵਾ ਹੋ ਗਿਆ ਬਾਈ ਯਾਰ। ਬਾਈ ਤਲਵੰਡੀ ਤੋਂ ਜਿਹੜਾ ਬਠਿੰਡੇ ਨੂੰ ਰੋਡ ਜਾਂਦਾ ਉਹ ਬੰਦ ਆ ਬਾਈ ਜੀ, ਬੱਸ ਇੱਥੇ ਡਰੇਨ 'ਚ ਡਿੱਗ ਗਈ।
ਕਿਸੇ ਦਾ ਵੀ ਕੋਈ ਭੈਣ ਭਰਾ, ਮਾਂ ਪਿਓ, ਰਿਸ਼ਤੇਦਾਰ ਵੀਰੇ ਤਲਵੰਡੀ ਤੋਂ ਜਿਹੜਾ ਬਠਿੰਡੇ ਨੂੰ ਕੋਈ ਆ, ਬਾਰ-ਬਾਰ ਬੋਲੀ ਜਾਂਦੇ ਆ, ਜਾਂਦਾ ਸੀ, ਆਪਦੀ ਪੜਤਾਲ ਕਰ ਲਓ ਵੀਰੇ। ਬਹੁਤ ਬੰਦਿਆਂ ਦੀਆਂ ਮੌਤਾਂ ਵੀ ਹੋ ਗਈਆਂ ਇੱਥੇ ਬੱਸ 'ਚ। ਬਾਈ ਬਣੇ ਅੱਗੇ ਸ਼ੇਅਰ ਕਰ ਦਿਓ, ਕਿਸੇ ਦਾ 100 ਰਿਸ਼ਤੇਦਾਰ ਕਿਸੇ ਦਾ ਆਪਦਾ ਪਤਾ ਸ਼ਤਾ ਲੈ ਲੈਣ, ਪਹੁੰਚ ਜਾਣ ਮੌਕੇ ਤੇ। ਆਹ ਦੇਖ ਲਓ ਬਾਈ।
ਹਾਂ, ਤਾਂ ਇੱਥੇ ਖੜੇ ਆ ਜਿਉਣ ਸਿੰਘ ਵਾਲੇ ਬੱਸ ਦੇ ਉੱਤੇ ਗੰਦੇ ਨਾਲੇ 'ਚ 25 20 20 25 ਬੰਦੇ ਸੀ, ਨਿੱਕੇ ਨਿੱਕੇ ਜਵਾਕ ਮਰ ਗਏ।
ਹੋਰ ਯਾਰ ਜਵਾਕ ਮਰ ਗਏ, 10 15 ਜਵਾਕ ਮਰ ਗਏ ਜਿਹੜੇ ਖੱਬੇ ਪਾਸੇ ਪਰੇ ਬੈਠੇ ਸੀ। ਬਾਈ ਕਹਿੰਦਾ ਬਾਈ ਇੱਥੇ ਜਾਂਦਾ ਸੀ ਉਦੋਂ, ਕਹਿੰਦਾ ਇੱਧਰਲੇ ਜਿਹੜੇ ਤਾਂ ਬੈਠੇ ਸੀ ਸੱਜੇ ਪਾਸੇ ਉਹਦਾ ਕੱਢ ਲਏ ਬੰਦੇ, ਜਿਹੜੇ ਪਾਣੀ ਕਣੀ ਡਿੱਗੀ ਬੱਸ ਬਈ, ਉਹ ਵਾਹਵਾ ਵਿੱਚ ਜਵਾਕਾਂ ਦਾ ਨੁਕਸਾਨ ਹੋ ਗਿਆ ਵੀਰੇ।
ਐ ਇੱਕ ਧੌਣ ਚੱਕੇ, ਦੂਜੇ ਪਾਸੇ ਧੌਣ ਸੁੱਟ ਲਏ। ਕਹਿੰਦਾ ਉਹ ਉੱਤੇ ਇੱਕ ਭਾਈ ਸੀਗਾ ਨਾਲ ਕੋਟ ਕਾਲਾ ਜਿਹਾ ਪਾਇਆ ਸੀ ਤੇ ਉਹ ਜਰਾ ਪੱਟੀ ਜਾਂਦਾ, ਕਹਿੰਦਾ ਇਹ ਮੇਰੇ ਤਾਂ ਬੁੜੀ ਵੀ ਮਰ ਗਈ, ਦੋ ਜਵਾਕ।
ਉਹ ਛੋਟੀ ਓਏ।
ਉੱਤੇ ਬੈਠਾ ਬੋਲੀ ਜਾਂਦਾ, ਕਹਿੰਦਾ ਸਾਨੂੰ ਕੱਢ ਲਓ। ਆ ਇੱਥੇ ਖੜੇ ਆ ਬਾਲੇ ਜ਼ਿਆਦਾ 20 25 ਜਣੇ ਹਜੇ ਤਾਂ ਕੱਢਣਗੇ ਬੱਸ।
ਦੇਖੀ ਦੇਖੀ ਵੀਰੇ, ਦੇਖੀ ਦੇਖੀ, ਕੋਈ ਨਹੀਂ ਕੋਈ ਨਹੀਂ ਕੋਈ ਨੀ।
ਨਾ ਨਾ, ਜਿਹੜੇ ਪਾਣੀ ਡੁੱਬ ਕੇ ਮਰ ਗਏ ਨਾ, ਡੁੱਬ ਗਏ ਬੱਸ।
ਦੇਖੀ ਦੇਖੀ, ਹਾਂ, ਨਹੀਂ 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 ਨਹੀਂ,
ਦੇਖ ਦੇਖ ਕਿਤੇ ਮੈਨੂੰ ਵੀ ਠੋਕੇ ਉਧਰ।
ਹੱਡੀਆਂ ਕੇਰਨ ਨਾ।
ਬਚ ਗਈਆਂ ਸਾਰੇ ਸੁਣੀਆਂ ਯਾਰ।
ਸਵਾਰੀਆਂ ਕਿੱਥੇ ਬਾਜੀਆਂ ਬਾਈ, ਬਾਵਾ ਵਿਚਾਰੇ ਵਿੱਚੋਂ ਕੱਢੇ, ਮਰ ਗਏ ਵਿੱਚ ਤਾਂ ਵਾਹ ਬੰਦੇ ਜਿਹੜੇ ਆ ਪਰਲੇ ਪਾਸੇ ਉਹ ਤਲਵੰਡੀ ਤੋਂ ਹੁੰਦੀ ਸੀ ਇੱਧਰ ਨੂੰ ਬਠਿੰਡੇ ਨੂੰ ਤੇ ਪੁਲ ਚ ਇੱਕਦਮ ਜਿਹੜੇ ਹੁਣ ਇੱਧਰਲੇ ਪਾਸੇ ਸੀ ਉਹ ਦੇਖੋ ਡੁੱਬ ਗਏ ਠੰਡੇ ਗੰਦੇ ਪਾਣੀ 'ਚ ਯਾਰ, ਹਨਾ।
ਅੱਛਾ, ਹਾਂ, ਉਹ ਡੁੱਬ ਗਏ, ਡੁੱਬ ਗਏ ਹਨਾ, ਉਹ ਡੁੱਬ ਗਏ। ਘੱਟ ਤਾਂ ਬਹੁਤ ਹੋ ਗਿਆ, ਕਰੇ ਕੀ ਲੋਕਾਂ ਨਾਲ ਹਨਾ ਯਾਰ।
ਇਕੱਠ ਹੁਣ ਲੋਕ ਸਾਰੇ ਵਿੱਚ ਤਾਂ ਵੜ ਨਹੀਂ ਸਕਦੇ ਹੁਣ ਸਾਰੇ ਇੰਨੇ ਹੁਣ ਬੱਸ ਤੇ ਚੜ ਗਏ, ਉਹ ਤਾਂ ਸਗੋਂ ਦੀ ਬੱਸ ਥੱਲੇ ਵੱਜੂਗੀ।
ਹਾਂ,
ਜਿਹੜੇ ਵਿੱਚ ਮਰੇ ਆ ਉਹਨਾਂ ਨੂੰ ਕੱਢ ਦਿਖਾਈਏ।
ਉਹ ਰੱਸੇ ਟੁੱਟ ਜਾਂਦੇ ਆ, ਪਹਿਲਾਂ ਪਾਏ ਸੀ ਬੱਸ ਕਿਸੇ ਹਿਸਾਬ ਨਾਲ ਹੈਡਰਾ ਵੀ ਆਉਂਦਾ ਹੁਣ, ਇੰਨੀ ਸੀ ਭੀੜ ਹੀ ਵਾਲੀ, ਟ੍ਰੈਫਿਕ ਹੀ ਵਾਲੀ ਖੜੀ ਆ, ਟੱਪ ਨਹੀਂ ਰਿਹਾ ਉਧਰ।
ਨਹੀਂ, ਉਹ ਲਿਆਉਣਾ ਹੈਲਡਰਾ ਲਿਆਉਣੀ ਯਾਰ। ਹਾਂ
ਹੂੰ
ਹਾਂ, ਹੈਲਡਰਾ ਵਾਧੂ ਖੜੀਆਂ।
ਹਾਂ, ਆਪਣੇ ਇੱਥੇ
ਪਤਾ ਨਹੀਂ, ਰਸਤੇ ਤਾਂ ਨਹੀਂ ਕੱਟਣੇ ਦੇ ਪੂਰੇ, ਹੈਲਡਰਾ ਹੀ ਕੱਢੂ।
ਆਇਓ ਮੇਰਾ ਰੱਬਾ, ਰੱਸੇ ਟੁੱਟ ਜਾਂਦੇ ਆ ਜਦੋਂ ਦਾ ਪੈਂਦੇ ਆ, ਭਾਰ ਵੀਰੇ ਕਿਹੜਾ ਉਹ ਤੁਹਾਡੀ ਹੋਰ ਥੱਲੇ ਨੂੰ ਜਾਂਦੀ ਆ।
ਥੱਲੇ ਵੀਡੀਓ ਬਣਾਈ ਜਾਂਦੀ ਆ।
ਖੜ ਜਾ ਓਏ।
ਉਹ ਵੀਡੀਓ ਤਾਂ ਹੁਣ ਕੀ ਯਾਰ ਉਹ
ਵੀਡੀਓ ਹੁਣ ਵੀਰੇ ਸਾਰੇ ਤਾਂ ਬੰਦੇ ਥੱਲੇ ਵੀ ਨਹੀਂ ਜਾ ਸਕਦੇ ਹਨਾ ਬਾਈ ਯਾਰ। ਉਹ ਦੇਖ,
ਉਹ ਦੇਖ ਸਿੱਧੀ ਖੜੀ ਜਾਂਦੀ ਦੇਖਦੀ ਅਗਲੀ।
ਹੈਂ।
ਖੜ ਜਾ ਚੱਕ ਕੇ।
ਆ ਹੁਣ ਸਿੱਧੀ ਕਰੀ ਆ, ਹੁਣ ਸਿੱਧੀ ਕਰੀ ਆ।
ਹੋ ਸਵਾਰੀ ਓਏ, ਹੋ ਪਿਆ ਜਵਾਕ ਓਏ, ਖੜ ਜਾ ਬਾਈ। ਹੋ ਉਹਦੇ ਲਾਲ ਟੋਪੀ ਦੇ ਹੋ ਪਿਆ ਉਹ ਖੁੰਝੇ ਦੇ ਜਿੱਥੇ ਬਾਈ ਆ।
ਹੋਰ ਯਾਰ, ਬਹੁਤ ਭੈੜਾ ਕੰਮ ਹੋਇਆ।
ਪੁਲਿਸ ਵਾਲੇ ਬਣ ਲੱਗੇ ਹੁਣ।
ਨਹੀਂ ਯਾਰ, ਕਿਆ ਕਾਰਨ ਕੀ ਬਣਾ ਵੀਰੇ ਯਾਰ?
ਕਾਰਨ ਵੀਰੇ ਤਲਵੰਡੀ ਹੁਣ ਵਿੱਚ ਹੀ ਡਿੱਗ ਗਈ, ਕਾਰਨ ਤਾਂ ਇਹ ਬਣਿਆ ਵੀ
ਐਨਡੀ
ਨਹੀਂ ਨਹੀਂ, ਕਾਰਨ ਇਹ ਤੋਂ ਮੂਹਰੇ ਕੀ ਹੋ ਗਿਆ ਫਿਰ ਆ ਕੇ?
ਡਿੱਗ ਗਈ ਬਸ। ਰੱਬੀ ਕੋਈ ਕਹਿ ਸਕਦਾ ਹੁਣ ਬਾਈ ਯਾਰ ਹਨਾ।
ਦੇਖਦੀ ਅਗਲੀ
ਮੈਂ ਤਾਂ ਇੱਧਰ ਫੀਡ ਬਣਾਉਣ ਆਇਆ ਸੀ, ਉੱਥੇ ਉਹਨਾਂ ਨੇ ਰੋਕਤਾ, ਕਹਿੰਦੇ ਬਾਈ ਇੱਧਰ ਨਾ ਜਾ, ਬੱਸ ਹੋ ਗਈ।
ਹੈ।
ਦੇਖੇ
ਦੀਦਾ ਹੁਣ ਕੱਢਣਗੇ ਬੰਦੇ ਸਾਰੇ ਵਿੱਚੋਂ ਹੁਣ।
ਉਹ ਉਹਦੇ ਕੱਢੀ ਜਾਂਦੇ।
ਭਰੀ ਸੀ ਯਾਰ।
ਸਿੱਧੀ ਕਰ ਲਈ ਬੱਸ ਕਿਰਾਂ।
ਬੱਸ ਤਾਂ ਸਿੱਧੀ ਤਾਂ ਹੋ ਗਈ ਕੇਰਾਂ। ਬਚੇ ਵੀ ਆ ਬਾਈ ਬੰਦੇ, ਬਚੇ ਵੀ ਆ, ਇਹੋ ਜਿਹੀ ਗੱਲ ਤਾਂ ਨਹੀਂ, ਸਾਰੇ ਨਹੀਂ ਬਈ ਉਹ।
ਬਚੇ ਮਹਾ ਯਾਰ।
ਮਹਾਂ ਕੋਈ 10 12 ਬਚੇ ਆ ਵਿੱਚੋਂ। ਬੱਸ ਭਰੀ ਸੀ ਫੁੱਲ ਤਾਈਂ ਵਿੱਚ।
ਉਹ ਕੱਢੀ ਜਾਂਦੇ।
ਖੜੇ ਸੀਗੇ ਵਿੱਚ।
ਮੀਡੀਆ ਵੀ ਆ ਗਿਆ ਹੁਣ।
ਮੀਡੀਆ ਤਾਂ ਹੁਣ ਆ ਸਾਰੇ ਮੀਡੀਆ ਗਏ ਆਪਣੇ ਵਰਗੇ ਹੁਣ ਮੰਨ ਕੇ ਯਾਰ।
ਦਿਸੀ ਜਾਂਦੇ ਨਾ, ਉਹ ਵਿੱਚ ਵੜੀ ਜਾਂਦੇ, ਹੁਣ ਕੱਢਣਗੇ ਉਹਨਾਂ ਨੂੰ ਬੰਦਿਆਂ ਨੂੰ ਮਰਿਆ ਨੂੰ। ਕੋਲੇ ਪਾਣੀ।
ਡਰਾਈਵਰ ਬਚ ਗਿਆ ਕਿਵੇਂ ਹੋਇਆ? ਡਰਾਈਵਰ?
ਡਰਾਈਵਰ ਦਾ ਕਿਵੇਂ ਕਿ ਪਤਾ ਨਹੀਂ ਡਰਾਈਵਰ।
ਡਰਾਈਵਰ ਦਾ ਪਤਾ ਨਹੀਂ ਲੱਗਿਆ ਯਾਰ, ਕੁਝ ਕਹਿ ਨਹੀਂ ਸਕਦੇ।
ਹਾਂ, ਇੱਧਰਲੇ ਬੈਠ ਗਏ।
ਜਿਉਣ ਸਿੰਘ ਵਾਲੇ ਜਦੋਂ ਬਠਿੰਡੇ ਤੋਂ
ਡਿੱਗੀ ਤਾਂ ਹੀ ਹਨਾ।
ਜੀਵਨ ਸਿੰਘ ਵਾਲੇ ਕੋਟ ਦੇ ਸੰਨ ਚ।
ਰੋਟੀ ਨਹੀਂ ਖਾਧੀ? ਰੋਟੀ ਨਹੀਂ ਖਾਧੀ?
ਭੀੜ ਦੇ ਸਾਹਮਣੇ ਚ
ਜੇ ਤਾਂ ਇੱਕਦਮ ਡਿੱਗੀ ਹੋਈ ਫੇਰ।
ਗੰਦਾ ਨਾਲਾ ਲੈ ਕੋਟ ਭੀੜ ਦੇ ਸਾਹਮਣੇ।
ਡਿੱਗੀ ਤਾਂ ਸਿੱਧੀ ਸਿੱਧੀ ਉੱਧਰ ਕੇ ਡਿੱਗੀ ਆ।
ਪਰੇ ਲੰਮਕ ਗਏ ਹੁਣ ਬਈ।
ਸਿੱਧੀ ਵੀਰੇ ਐ ਉੱਤਰ ਕੇ ਮੰਨ ਕੇ ਤੈਨੂੰ ਉਧਰ ਦੇਖ ਲਾ, ਉਹ ਐਂਗਲ ਐ ਟੁੱਟ ਕੇ ਸਿੱਧੀ ਇੱਧਰ ਡਿੱਗੀ ਐ। ਬੱਸ ਥੱਲੇ ਨੂੰ ਜਾਈ ਜਾਂਦੀ ਹੈ ਹਨਾ ਪਾਣੀ 'ਚ। ਇਕੱਠ ਬਾਹਲਾ ਨਜਾਇਜ਼ ਹੋ ਗਿਆ ਬੰਦੇ ਹੁਣ ਹੈ ਆਮ ਹੀ ਆ ਤਾਂ ਵਿਚਾਰੇ ਬੰਦੇ, ਹੋਰ ਉਹ ਤਾਂ ਕਿਹੜਾ ਉਹ ਆ।
ਜਿਹੜੇ ਵਿੱਚ ਵੜਦੇ ਆਮ ਪਬਲਿਕ ਹੀ ਉਹ।
ਦੋ ਤਾਂ ਭਈਏ ਸੀ ਵਿਚਾਰੇ।
ਚੱਲ ਭਈਏ ਬੰਦੇ ਨੂੰ ਵੀ ਯਾਰ।
ਦੇਸੀ ਦੋ ਤਾਂ ਭਈਏ, ਪਹਿਲਾਂ ਭਈਏ ਕੱਢਿਆ, ਉਹ ਮੂਧੇ ਪਏ ਸੀ ਉੱਤੇ।
ਮਰੇ ਸੀ ਉਹ?
ਹਾਂ, ਮੂਧੇ ਪਏ ਭਈਏ ਸੀਗੇ।
ਚੱਲ ਹੈ ਤਾਂ ਬੰਦੇ ਯਾਰ ਕੋਈ।
ਅੱਛਾ, ਉਹੀ ਹੈ।
ਮੂਧੇ ਪਾਉਣਾ, ਮੂੰਹ 'ਚ ਪਾਣੀ ਪੈ ਗਿਆ ਯਾਰ, ਮੂਧੇ ਪਾ ਕੇ ਪਾਣੀ ਕੱਢਿਆ।